ਫਿਲੌਰ ਨਜ਼ਦੀਕ ਪਿੰਡ ਮੁਠੱਡਾ ਕਲਾਂ ਤੋਂ ਦੁਸਾਂਝ ਖੁਰਦ ਰੋਡ ਤੇ ਤੇਜ਼ ਰਫ਼ਤਾਰ ਸਵਿਫਟ ਕਾਰ ਬੇਕਾਬੂ ਹੋ ਕੇ ਪਲਟ ਗਈ। ਸਵਿਫਟ ਕਾਰ ਨੇ ਇੱਕ ਸਾਈਕਲ ਸਵਾਰ ਪ੍ਰਵਾਸੀ ਮਜ਼ਦੂਰ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਖੇਤਾਂ ਵਿੱਚ ਕੰਮ ਕਰ ਰਹੇ ਨੌਜਵਾਨ ਨੇ ਦੱਸਿਆ ਕਿ ਉਹ ਰਿਪਰ ਚਲਾ ਰਿਹਾ ਸੀ ਤਾਂ ਇੱਕ ਤੇਜ਼ ਰਫ਼ਤਾਰ ਸਵਿਫਟ ਕਾਰ ਮੁਠੱਡਾ ਕਲਾਂ ਵੱਲੋਂ ਆ ਰਹੀ ਸੀ, ਜੋ ਬੇਕਾਬੂ ਹੋ ਕੇ ਪਲਟੀਆਂ ਖਾ ਕੇ ਖੇਤਾਂ ਵਿੱਚ ਪਲਟ ਗਈ ਅਤੇ ਇੱਕ ਪ੍ਰਵਾਸੀ ਮਜ਼ਦੂਰ ਜੋ ਸਾਈਕਲ ਤੇ ਸਵਾਰ ਸੀ, ਉਸ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ। ਗੱਡੀ ਵੀ ਪੂਰੀ ਤਰ੍ਹਾਂ ਨੁਕਸਾਨੀ ਗਈ, ਜਦਕਿ ਮਜ਼ਦੂਰ ਵੀ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ ਫਿਲੌਰ 'ਚ ਲਿਜਾਇਆ ਗਿਆ ਹੈ। ਮੌਕੇ ਤੇ ਫਿਲੌਰ ਪੁਲਿਸ ਦੀ 112 ਗੱਡੀ ਪਹੁੰਚ ਗਈ, ਜੋ ਕਾਰ ਸਵਾਰ ਨੌਜਵਾਨ ਨੂੰ ਆਪਣੇ ਨਾਲ ਲੈ ਗਈ ਹੈ।
ਮੇਰਾ ਨਾਂ ਸ਼ਿਵ ਕੁਮਾਰ ਹੈ ਜੀ, ਪਿੰਡ ਦੁਸਾਂਝ ਖੁਰਦ ਹੈ ਜੀ। ਸਾਡਾ ਜੀ ਇੱਥੇ ਰੀਪਰ ਚੱਲਦਾ ਸੀਗਾ ਤੂੜੀ ਵਾਲਾ, ਤੇ ਮੈਂ ਰੀਪਰ ਤੋਂ ਉੱਤਰ ਕੇ ਜੀ ਪਾਣੀ ਪੀਣ ਲੱਗਾ ਸੀਗਾ ਤੇ ਅਚਾਨਕ ਗੱਡੀ ਆਉਂਦੀ ਸੀਗੀ, ਬਹੁਤ ਸਪੀਡ ਸੀਗੀ ਗੱਡੀ ਦੀ, ਤੇ ਉਹ ਮੇਰੇ ਹਿਸਾਬ ਨਾਲ ਜੀ ਫੋਨ ਤੇ ਵੀ ਲੱਗਾ ਹੋਇਆ ਸੀਗਾ, ਤੇ ਗੱਡੀ ਇੱਥੇ ਰੇਲਵੇ ਲਾਈਨ ਵਾਲਿਆਂ ਦੇ ਨਿਸ਼ਾਨਦੇਹੀ ਹੋਈ ਆ, ਉਹਦੇ ਉੱਪਰ ਵੱਜ ਕੇ ਤਾਂ ਮੂਹਰੇ ਇੱਕ ਬੰਦਾ ਜਾ ਰਿਹਾ ਸੀ ਸਾਈਕਲ ਤੇ, ਤੇ ਉਹਦੇ ਵਿੱਚ ਜੀ ਪਿੱਛੋਂ ਆ ਕੇ ਵੱਜਾ ਤੇ ਉਹ ਬੰਦੇ ਦੇ ਸਿਰ ਦੇ ਵਿੱਚ ਚੋਟ ਲੱਗੀ ਹੈ ਤੇ ਗੱਡੀ ਇੱਕਦਮ ਹੀ ਪਲਟ ਗਈ ਤੇ ਉਦੋਂ ਹੀ ਅਸੀਂ ਨੱਠ ਕੇ ਆ ਗਏ ਜੀ, ਹੋਰ ਬੰਦੇ ਵੀ ਇਕੱਠੇ ਹੋ ਗਏ। ਹਾਂਜੀ।
ਪੁਲਿਸ ਆਈ ਹੈ?
ਹਾਂਜੀ, ਮੌਕੇ ਤੇ ਪੁਲਿਸ ਮੁਠੱਡਿਆਂ ਵੱਲੋਂ ਆ ਰਹੀ ਸੀਗੀ ਜੀ, ਉਦੋਂ ਹੀ ਆ ਗਈ, 2 ਮਿੰਟ ਦੇ ਵਿੱਚ ਵਿੱਚ ਪੁਲਿਸ ਆ ਗਈ ਜੀ ਉੱਥੇ।
ਤੇ ਉਹ ਬੰਦੇ?
ਤੇ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਆ ਜੀ, ਜਿਹਦੇ ਸੱਟ ਲੱਗੀ ਆ, ਤੇ ਜਿਹੜਾ ਬੰਦਾ ਗੱਡੀ ਚਲਾਉਂਦਾ ਸੀ ਉਹਨੂੰ ਪੁਲਿਸ ਨੇ ਕਾਬੂ ਕੀਤਾ ਹੈ ਜੀ। ਬਾਕੀ ਦੇਖੋ ਕੀ ਕਰਦੇ ਆ, ਕਾਰਵਾਈ ਹੋ ਰਹੀ ਹੈ।
ਅਸੀਂ ਮੁਠੱਡੇ ਖੁਰਦ ਤੋਂ ਕੰਪਲੇਂਟ ਤੋਂ ਆ ਰਹੇ ਸੀ ਤੇ ਰਸਤੇ ਵਿੱਚ ਦੇਖਿਆ ਕਿ ਐਕਸੀਡੈਂਟ ਹੋਇਆ ਪਿਆ, ਤੇ ਜਦੋਂ ਪਤਾ ਕੀਤਾ ਆਪਾਂ ਤੇ ਜਿਹੜਾ ਲੜਕਾ ਗੱਡੀ ਚਲਾ ਰਿਹਾ ਸੀ ਇਹ ਜ਼ਿਆਦਾ ਸਪੀਡ ਤੇ ਸੀ ਤੇ ਅੱਗੇ ਕੋਈ ਦੋ ਸਾਈਕਲ ਤੇ ਆ ਰਹੇ ਸੀ, ਉਹਨਾਂ ਨੂੰ ਟੱਕਰ ਮਾਰ ਕੇ ਤੇ ਗੱਡੀ ਜ਼ਿਆਦਾ ਓਵਰ ਸਪੀਡ ਤੇ ਹੋਣ ਕਰਕੇ ਗੱਡੀ ਉਹ ਪਲਟ ਗਈ ਹੈ। ਹੁਣ ਮੌਕੇ ਤੇ ਆਪਾਂ ਇਹਨਾਂ ਨੂੰ ਕਾਬੂ ਕਰ ਲਿਆ ਵਾ।
ਕਿੱਧਰੋਂ ਆ ਰਹੇ ਸੀ ਇਹ?
ਇਹ ਮੁਠੱਡੇ ਖੁਰਦ ਤੋਂ ਆ ਰਿਹਾ ਸੀ।
ਫਿਲੌਰ ਨਜ਼ਦੀਕ ਪਿੰਡ ਮੁਠੱਡਾ ਕਲਾਂ ਤੋਂ ਦੁਸਾਂਝ ਖੁਰਦ ਰੋਡ ਤੇ ਤੇਜ਼ ਰਫ਼ਤਾਰ ਸਵਿਫਟ ਕਾਰ ਬੇਕਾਬੂ ਹੋ ਕੇ ਪਲਟ ਗਈ। ਸਵਿਫਟ ਕਾਰ ਨੇ ਇੱਕ ਸਾਈਕਲ ਸਵਾਰ ਪ੍ਰਵਾਸੀ ਮਜ਼ਦੂਰ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਖੇਤਾਂ ਵਿੱਚ ਕੰਮ ਕਰ ਰਹੇ ਨੌਜਵਾਨ ਨੇ ਦੱਸਿਆ ਕਿ ਉਹ ਰਿਪਰ ਚਲਾ ਰਿਹਾ ਸੀ ਤਾਂ ਇੱਕ ਤੇਜ਼ ਰਫ਼ਤਾਰ ਸਵਿਫਟ ਕਾਰ ਮੁਠੱਡਾ ਕਲਾਂ ਵੱਲੋਂ ਆ ਰਹੀ ਸੀ, ਜੋ ਬੇਕਾਬੂ ਹੋ ਕੇ ਪਲਟੀਆਂ ਖਾ ਕੇ ਖੇਤਾਂ ਵਿੱਚ ਪਲਟ ਗਈ ਅਤੇ ਇੱਕ ਪ੍ਰਵਾਸੀ ਮਜ਼ਦੂਰ ਜੋ ਸਾਈਕਲ ਤੇ ਸਵਾਰ ਸੀ, ਉਸ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ। ਗੱਡੀ ਵੀ ਪੂਰੀ ਤਰ੍ਹਾਂ ਨੁਕਸਾਨੀ ਗਈ, ਜਦਕਿ ਮਜ਼ਦੂਰ ਵੀ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ ਫਿਲੌਰ 'ਚ ਲਿਜਾਇਆ ਗਿਆ ਹੈ। ਮੌਕੇ ਤੇ ਫਿਲੌਰ ਪੁਲਿਸ ਦੀ 112 ਗੱਡੀ ਪਹੁੰਚ ਗਈ, ਜੋ ਕਾਰ ਸਵਾਰ ਨੌਜਵਾਨ ਨੂੰ ਆਪਣੇ ਨਾਲ ਲੈ ਗਈ ਹੈ।
ਮੇਰਾ ਨਾਂ ਸ਼ਿਵ ਕੁਮਾਰ ਹੈ ਜੀ, ਪਿੰਡ ਦੁਸਾਂਝ ਖੁਰਦ ਹੈ ਜੀ। ਸਾਡਾ ਜੀ ਇੱਥੇ ਰੀਪਰ ਚੱਲਦਾ ਸੀਗਾ ਤੂੜੀ ਵਾਲਾ, ਤੇ ਮੈਂ ਰੀਪਰ ਤੋਂ ਉੱਤਰ ਕੇ ਜੀ ਪਾਣੀ ਪੀਣ ਲੱਗਾ ਸੀਗਾ ਤੇ ਅਚਾਨਕ ਗੱਡੀ ਆਉਂਦੀ ਸੀਗੀ, ਬਹੁਤ ਸਪੀਡ ਸੀਗੀ ਗੱਡੀ ਦੀ, ਤੇ ਉਹ ਮੇਰੇ ਹਿਸਾਬ ਨਾਲ ਜੀ ਫੋਨ ਤੇ ਵੀ ਲੱਗਾ ਹੋਇਆ ਸੀਗਾ, ਤੇ ਗੱਡੀ ਇੱਥੇ ਰੇਲਵੇ ਲਾਈਨ ਵਾਲਿਆਂ ਦੇ ਨਿਸ਼ਾਨਦੇਹੀ ਹੋਈ ਆ, ਉਹਦੇ ਉੱਪਰ ਵੱਜ ਕੇ ਤਾਂ ਮੂਹਰੇ ਇੱਕ ਬੰਦਾ ਜਾ ਰਿਹਾ ਸੀ ਸਾਈਕਲ ਤੇ, ਤੇ ਉਹਦੇ ਵਿੱਚ ਜੀ ਪਿੱਛੋਂ ਆ ਕੇ ਵੱਜਾ ਤੇ ਉਹ ਬੰਦੇ ਦੇ ਸਿਰ ਦੇ ਵਿੱਚ ਚੋਟ ਲੱਗੀ ਹੈ ਤੇ ਗੱਡੀ ਇੱਕਦਮ ਹੀ ਪਲਟ ਗਈ ਤੇ ਉਦੋਂ ਹੀ ਅਸੀਂ ਨੱਠ ਕੇ ਆ ਗਏ ਜੀ, ਹੋਰ ਬੰਦੇ ਵੀ ਇਕੱਠੇ ਹੋ ਗਏ।
ਹਾਂਜੀ।
ਮੌਕੇ ਤੇ ਪੁਲਿਸ ਆਈ ਹੈ?
ਹਾਂਜੀ, ਮੌਕੇ ਤੇ ਪੁਲਿਸ ਮੁਠੱਡਿਆਂ ਵੱਲੋਂ ਆ ਰਹੀ ਸੀਗੀ ਜੀ, ਉਦੋਂ ਹੀ ਆ ਗਈ, 2 ਮਿੰਟ ਦੇ ਵਿੱਚ ਵਿੱਚ ਪੁਲਿਸ ਆ ਗਈ ਜੀ ਉੱਥੇ।
ਤੇ ਉਹ ਬੰਦੇ?
ਤੇ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਆ ਜੀ, ਜਿਹਦੇ ਸੱਟ ਲੱਗੀ ਆ, ਤੇ ਜਿਹੜਾ ਬੰਦਾ ਗੱਡੀ ਚਲਾਉਂਦਾ ਸੀ ਉਹਨੂੰ ਪੁਲਿਸ ਨੇ ਕਾਬੂ ਕੀਤਾ ਹੈ ਜੀ। ਬਾਕੀ ਦੇਖੋ ਕੀ ਕਰਦੇ ਆ, ਕਾਰਵਾਈ ਹੋ ਰਹੀ ਹੈ।
ਅਸੀਂ ਮੁਠੱਡੇ ਖੁਰਦ ਤੋਂ ਕੰਪਲੇਂਟ ਤੋਂ ਆ ਰਹੇ ਸੀ ਤੇ ਰਸਤੇ ਵਿੱਚ ਦੇਖਿਆ ਕਿ ਐਕਸੀਡੈਂਟ ਹੋਇਆ ਪਿਆ, ਤੇ ਜਦੋਂ ਪਤਾ ਕੀਤਾ ਆਪਾਂ ਤੇ ਜਿਹੜਾ ਲੜਕਾ ਗੱਡੀ ਚਲਾ ਰਿਹਾ ਸੀ ਇਹ ਜ਼ਿਆਦਾ ਸਪੀਡ ਤੇ ਸੀ, ਤੇ ਅੱਗੇ ਕੋਈ ਦੋ ਸਾਈਕਲ ਤੇ ਆ ਰਹੇ ਸੀ, ਉਹਨਾਂ ਨੂੰ ਟੱਕਰ ਮਾਰ ਕੇ ਤੇ ਗੱਡੀ ਜ਼ਿਆਦਾ ਓਵਰ ਸਪੀਡ ਹੋਣ ਕਰਕੇ ਗੱਡੀ ਪਲਟ ਗਈ ਹੈ। ਹੁਣ ਮੌਕੇ ਤੇ ਆਪਾਂ ਇਹਨਾਂ ਨੂੰ ਕਾਬੂ ਕਰ ਲਿਆ ਵਾ।
ਕਿੱਧਰੋਂ ਆ ਰਹੇ ਸੀ ਇਹ?
ਇਹ ਮੁਠੱਡੇ ਖੁਰਦ ਤੋਂ ਆ ਰਿਹਾ ਸੀ।